ਸਤਿ ਸ਼੍ਰੀ ਅਕਾਲ ਜੀ, Jagdeep dairy farm ਵੇਖਣਾ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਵੀਰ, ਜਿਨ੍ਹਾਂ ਇਹਨਾਂ ਮਾਣ ਤੇ ਵੀਰ ਪਿਆਰ ਬਖਸ਼ਿਆ। ਆਓ ਗੱਲ ਕਰਦੇ ਹਾਂ ਵੀਰ, ਟੌਪ ਕਲਾਸ ਝੋਟੀਆਂ ਆਪਣੇ ਫਾਰਮ ਤੇ ਅੱਜ ਆਈਆਂ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਬਾਕੀ Jagdeep dairy farm ਵੇਖਣਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਜਿਨ੍ਹਾਂ ਸਾਨੂੰ ਇੰਨਾ ਵੀਰ ਮਾਣ ਤੇ ਪਿਆਰ ਬਖਸ਼ਿਆ। ਇਹ ਝੋਟੀ ਵੀਰ ਅੱਠਾਂ ਮਹੀਨੇ ਦੀ ਗੱਭਣ ਆ, ਅੱਠਾਂ ਦੀ ਗੱਭਣ ਆ ਵੀਰੇ, ਪਰ ਕੱਲੀ ਕੈਂਟਰ 'ਚ ਆਊਗੀ।
ਅੱਠਾਂ ਦੀ, ਹਾਂਜੀ।
ਜੇ ਜਾਤ ਨਸਲ ਬਰੀਡ ਦੀ ਗੱਲ ਕਰੀਏ ਵੀਰੇ, ਮੇਲੇ 'ਤੇ ਝੋਟੀ ਪਾਉਣ ਵਾਲੀ ਆ।
ਫੁੱਲ ਸਾਈਜ਼।
ਤੇ ਬਾਕੀ ਇਹ ਖਾਸ ਤੇ ਕਈ ਵੀਰ ਕਹਿੰਦੇ ਵੀ ਇਹ ਵੀਹ ਕਿਲੋ ਵਾਲੀ ਕਿਹਨੇ ਕਿਉਂ ਮੋੜੀ ਦਿੰਦੀਆਂ, ਉਹਦਾ ਮੋੜਨ ਦਾ ਵੀਰੇ ਖਾਸ ਤੇ ਇਹ ਹੁੰਦਾ ਵੀਰੇ, ਉਹ ਬੰਦੇ ਦੀ ਕਿਹਦੀ ਮਜਬੂਰੀ ਪੈਸੇ ਨਾ ਦਿੱਤੇ ਜਾਣ ਤਾਂ ਵੀਰ ਮੈਂ ਮਾਲ ਵਾਪਸ ਆਉਂਦਾ, ਜਿਹੜੀ ਗੱਲ ਕਰਨ ਵਾਲੀ।
ਹਾਂਜੀ,
ਨਹੀਂ ਤੇ ਐਡੀ ਮੈਂ ਕਿਹਦੇ ਘਰੋਂ ਕੱਢਣ ਨੂੰ ਜੀ ਨਹੀਂ ਕਰਦਾ, ਜਿਹੜੀ ਗੱਲ ਕਰਨ ਵਾਲੀ ਆ।
ਸਹੀ ਗੱਲ, ਸਹੀ ਗੱਲ ਵੀਰ ਜੀ।
ਬਾਕੀ ਆਪਾਂ ਉਹ ਹੀ ਮੈਂ ਲੈਂਦੇ ਜਿਹੜੀ ਸਾਡੇ ਫਾਰਮ ਤੋਂ ਗਈ ਹੋਵੇ ਵੀਰੇ ਦੀਆਂ।
ਆਪਣੇ ਫਾਰਮ ਤੋਂ ਜਿਹੜੀ ਸੇਲ ਹੋਵੇ ਜੀ।
ਤੇ ਇਹ ਪ੍ਰਮਾਤਮਾ ਸੁੱਖ ਰੱਖੇ ਵੀਰ, ਇਹ ਦੋ ਮਹੀਨੇ ਰਹਿ ਗਏ ਸੂਣ 'ਚ, ਮਤਲਬ ਇੱਕ ਹੱਡੀ ਵਾਲੀ।
ਹਾਂਜੀ,
ਤੇ ਜੇ ਗੱਲ ਕਰੀਏ ਹਾਈਟ ਬਾਈਡੀ ਦੀ ਦੀਆਂ, ਮੈਂ ਨਾ ਮੇਰੇ ਵੀਰ ਮੋਢੇ ਤੋਂ ਬਾਹਰ ਆਉਂਦੀ ਹੈ ਝੋਟੀ, ਐਡੀ ਸਿੱਧੀ ਗਾਡਰ ਵਰਗੀ।
ਫੁੱਲ ਸਾਈਜ਼ ਆ, ਬਾਹਰ ਆਉਂਦੀ।
ਖੋਲਿਓ ਵੀਰੇ।
ਹਾਂਜੀ,
ਜੇ ਕੱਚ ਪੁਣੇ ਦੀ ਗੱਲ ਕਰਦੇ ਆ ਵੀਰੇ, ਬਾਹਲੀ ਕੱਚ ਪੁਣੇ ਵਾਲੀ ਵੱਡੀ ਮੈਂ ਜਿਹੜੀ ਗੱਲ ਕਰਨੀ
ਜਾਤ ਬਰੀਡ ਵਾਲੀ ਵੀ ਆ।
ਵੀਰੇ, ਪ੍ਰਮਾਤਮਾ ਸੁੱਖ ਰੱਖੇ, ਵੀਹ ਕਿਲੋ ਬਾਈ ਕਿਲੋ ਨੂੰ ਇੱਥੋਂ ਘਰੋਂ ਕੰਡਾ ਲਵਾ ਕੇ ਦਿੱਤਾ ਵੀਰੇ ਮੈਂ ਦੱਸਦੀ ਆ।
ਹਾਂਜੀ, ਲੈ ਵੀਰ ਜੀ। ਜੇ ਇਹਦੇ ਕੀਮਤ ਦੀ ਗੱਲ ਕਰੀਏ ਜਗਦੀਪ ਵੀਰ ਜੀ?
ਕੀਮਤ ਵੀਰੇ ਅੱਜ ਵੀ ਮੈਂ ਦੋ ਢਾਈ ਲੱਖ ਦੀ ਵੀਰੇ, ਬੜੇ ਚੰਗੇ ਪੈਸੇ ਨਾਲ, ਉਦੋਂ ਵੀ ਸਾਢੇ ਤਿੰਨ ਲੱਖ ਦੀ ਵੀਰੇ ਮੈਂ ਵਿਕ ਗਈ ਆ।
ਹਾਂਜੀ,
ਅੱਜ ਵੇਖੋ ਸਿਰ ਤੇ ਮਤਲਬ ਵਿਸਾਖੀ ਆਈ ਆ, ਆਪਾਂ ਦੇਣ ਵਾਲੀ ਗੱਲ ਨਹੀਂ, ਇੱਕ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ ਵੀਰੇ ਦੀਆਂ, ਤੀਹ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਤੀਹ ਹਜ਼ਾਰ ਦੀ।
ਪਰ ਐਡੀ ਮੈਂ ਕੋਈ ਦਿੰਦਾ ਨਹੀਂ ਵੀਰੇ, ਘਰ ਪਾਲ ਕੇ ਦਿੰਦੀਆਂ। ਜਿੱਦਣ ਮੈਂ ਰੰਗਾਂ ਤੇ ਆ ਗਈ ਫੇਰ ਮੈਂ ਤਿੰਨ ਲੱਖ ਦੀ ਆ ਵੀਰੇ ਦੋ ਮਹੀਨਿਆਂ ਨੂੰ, ਪਰ ਚਲੋ ਅੱਜ ਇੱਕ ਲੱਖ ਤੀਹ ਦੀ ਦੇ ਦਾਂਗੇ, ਜਿਹੜੀ ਜਿਹੜੀ ਗੱਲ ਕਰਨ ਵਾਲੀ ਵੀਰੇ, ਤੀਹ ਹਜ਼ਾਰ ਦੀ ਦੇ ਦੀਆਂ।
ਸਹੀ ਗੱਲ ਹੈ ਵੀਰ ਜੀ। ਇੱਕ ਲੱਖ ਤੀਹ ਹਜ਼ਾਰ ਦੀ। ਹਾਂਜੀ
ਤੇ ਇਹ ਝੋਟੀ ਨੂੰ ਵੀਰੇ ਸੂਈ ਨੂੰ ਹੋ ਗਿਆ ਸਾਰਾ ਹੀ ਵੀਰੇ ਸਵਾ ਕੁ ਮਹੀਨਾ, ਡੂਢ ਮਹੀਨਾ ਹੋ ਗਿਆ ਸਾਡੇ ਕੋਲ ਗਈ ਵੀਰੇ ਦੀਆਂ।
ਹਾਂਜੀ
ਤੇ ਪਰ ਹੁਣ ਵੀ ਝੋਟੀ ਕੋਲ ਬਾਰਾਂ, ਸਾਢੇ ਬਾਰਾਂ ਤੇ ਤੇਰਾਂ ਲੀਟਰ ਦੁੱਧ ਆ।
ਹਾਂਜੀ
ਤੇ ਬਾਕੀ ਵੀਰੇ ਛੋਟਾ ਸਿੰਗ ਰਿੰਗ ਵਾਲੀ ਆ, ਪਰ ਇਹਨਾਂ ਵੀ ਸਾਡੇ ਮੰਨ ਲਾ ਵੀ ਪੈਸੇ ਬਹੁਤ ਜ਼ਿਆਦਾ ਲਾ ਦਿੰਦੇ ਆ, ਪਰ ਸਰਿੰਜਾਂ ਨਾਲ ਵੀ ਜਿੱਦਾਂ ਕਹਿੰਦੇ ਨਾ ਲਹੂ ਕੱਢ ਲੈਂਦੇ ਆ।
ਹਾਂਜੀ,
ਪਰ ਮੈਂ ਫਿੱਕੀ ਕਰਤੀ, ਜਿੱਦਣ ਅੱਜ ਤੋਂ ਪਹਿਲਾਂ ਜੇ ਫੋਟੋ ਕਿਸੇ ਨੂੰ ਪਾਈਏ ਤੇ ਮੈਂ ਨਹੀਂ ਵੀਰ ਪਛਾਣ ਚ ਆਉਂਦੀ ਤਦੀਆਂ।
ਸਰਿੰਜਾਂ ਨਾਲ ਲਹੂ ਕੱਢ ਲੈਂਦੇ।
ਤੇ ਜੇ ਜੇ ਥਣ ਚੱਡੇ ਦੀ ਗੱਲ ਕਰੀਏ ਵੀਰੇ, ਮਤਲਬ ਕਿਸੇ ਚੀਜ਼ ਦੀ ਵੀ ਗੱਲ ਕਰੀਏ ਉਂਗਲ ਨਹੀਂ ਕਰ ਦਿੰਦੀ।
ਹਾਂਜੀ,
ਖੋਲੋ ਵੀਰ ਜੀ ਮਾੜੀ ਜੀ।
ਚਲਾਇਓ ਵੀਰ ਜੀ।
ਬੱਚਾ ਜਾਂ ਨਹੀਂ ਵੀਰੇ, ਜਮਾ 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 ਵੀਰ ਥਾਪੀ ਤੇ ਮਿਲਦੀ ਆ, ਮਾੜਾ ਜਿਹਾ ਪਹਾੜਾ ਪਾਓ ਤੇ ਥਾਪੀ ਤੇ ਮਿਲਦੀ ਵੀਰ ਦੀਆਂ।
ਬਾਕੀ ਟੌਪ ਕਲਾਸ ਆ। ਹਾਂਜੀ,
ਲੈ ਵੀਰ ਜੀ,
ਤੇ ਜੇ ਇਹਦੇ ਕੀਮਤ ਦੀ ਗੱਲ ਕਰੀਏ ਵੀ?
ਵੀਰੇ ਕੀਮਤ ਦੀ ਗੱਲ ਕਰੀਏ ਵੀਰੇ, ਹੁਣ ਜਦੋਂ ਬੱਚਾ ਨਹੀਂ ਆ, ਅਗਲੇ ਤੋਕੜਾਂ ਦੇ ਗਿਣ ਕੇ ਲੈਣੀ, ਅਗਲੇ ਕਹਿਣਾ ਪਤਾ ਨਹੀਂ ਦੋ ਦੀ ਸੂਈ ਤੇ ਢਾਈ ਦੀ ਸੂਈ ਆ। ਸੂਈ ਨੂੰ ਵੀਰੇ ਥੋੜਾ ਟਾਈਮ ਦੀ ਮੈਂ ਸੂਈ ਵੀਰੇ, ਜਿਹੜੀ ਗੱਲ ਕਰਨ ਵਾਲੀ ਆ, ਪਰ ਕੀਮਤ ਵਾਲੇ ਪਾਸੇ ਨਾ ਪਈਏ ਵੀਰੇ ਤੇ ਝੋਟੀ ਕੀਮਤ ਵਾਲੇ ਪਾਸੇ ਪਈਏ ਤੇ ਅੱਜ ਵੀ ਝੋਟੀ ਡੇਢ ਲੱਖ ਦੀ ਅੱਸੀ ਹਜ਼ਾਰ ਦੀ ਦੇ ਦਾਂਗੇ ਵੀਰੇ ਦੀਆਂ, ਅੱਸੀ ਹਜ਼ਾਰ ਦੀ ਦੇ ਦਾਂਗੇ ਵੀਰੇ, ਮੁੱਲ ਨਹੀਂ ਕਰਦੇ, ਅੱਸੀ ਹਜ਼ਾਰ ਦੀ ਦੇ ਦਾਂਗੇ ਵੀਰੇ।
ਹਾਂਜੀ ਹਾਂਜੀ। ਕੁੱਲ ਅੱਸੀ ਹਜ਼ਾਰ ਦੀ।
ਵੀਰ ਜੀ ਦੀਆਂ ਥਣ ਚੱਡੇ ਵਾਲੀ ਠੰਡੀ ਝੋਟੀ ਆ, ਜਿਹੜੀ ਗੱਲ ਕਰਨ ਵਾਲੀ ਆ, ਅੱਸੀ ਹਜ਼ਾਰ ਦੀ ਦੇ ਦਾਂਗੇ। ਬਾਰਾਂ ਕਿਲੋ ਦੁੱਧ ਵੀਰੇ ਹੈਗਾ, ਠੰਡਾ ਕਰਕੇ ਦੇਣੀ ਆ। ਜੇ ਗੱਲ ਗੱਲ ਅੱਗੇ ਕਰੀਏ ਵੀਰੇ, ਇਹ ਮੈਂ ਦੀ ਵੀਰੇ ਦੀਆਂ, ਇਹ ਇੱਥੋਂ ਹਿਸਾਰ ਤੋਂ ਮੈਂ ਲਈ ਮੈਂ ਵੀਰੇ ਦੀਆਂ, ਸਾਰੀ ਸਾਡੀ ਵੀਡੀਓ ਤੇ ਇੰਸਟਾ ਤੇ ਸਭ ਕੁਝ ਇਹਦਾ ਪ੍ਰੂਫ ਸਾਡੇ ਕੋਲ ਹੈਗਾ।
ਹਾਂਜੀ। ਤੇ ਤਿੰਨ ਨੰਬਰ ਤੇ ਆ ਗਈ। ਹਾਂਜੀ।
ਪਰ ਮੈਂ ਇਹਨੂੰ ਦੁਨੀਆ ਖੜ ਖੜ ਕੇ ਵਹਿੰਦੀ, ਜਿਹੜੀ ਜਿਹੜੀ ਗੱਲ ਕਰਨ ਵਾਲੀ, ਇਹਨੂੰ ਦੋ ਢਾਈ ਮਹੀਨੇ ਸੂਈ ਨੂੰ ਹੋ ਗਿਆ ਤੇ ਵੀਰ ਸਾਡੀ ਮਜਬੂਰੀ ਇਹੋ ਜਿਹੀ ਕਿਸੇ ਦੇ ਘਰੋਂ ਸਾਡਾ ਵੀ ਨਹੀਂ ਫੜਨ ਨੂੰ ਜੀ ਕਰਦਾ, ਲਿਆਉਣੀ ਪੈਂਦੀ ਵੀਰ, ਕੀ ਕਰੇ ਤਦੀਆਂ।
ਠੀਕ ਹੈ ਜੀ। ਹਾਂਜੀ।
ਤੇ ਪਰ ਜੇ ਮੈਂ ਦੀ ਕੁਆਲਿਟੀ ਐਡੀ, ਮੈਂ ਵੀਰ ਪਾਲਣ ਲੱਗਿਆ ਵੀ ਬੜਾ ਟਾਈਮ ਲੱਗਦਾ।
ਸਮਾਂ ਲੱਗਦਾ।
ਤੇ ਖੋਲੇ ਵੀਰ ਜੀ ਜਿਹੜੀ ਗੱਲ ਕਰਨ ਵਾਲੀ ਆ। ਤੇ ਜੇ ਨਾੜਾ ਮਿਲਕ ਦੀ ਗੱਲ ਕਰੀਏ ਤੇ ਬਹੁਤੀਆਂ ਇਹਦੇ ਥੱਲੇ ਵੀ ਦੁੱਧ ਵੀਰੇ ਘੱਟੋ ਘੱਟ ਵੀ ਪ੍ਰਮਾਤਮਾ ਇਹ ਥੋੜੀ ਮਾੜੀ ਸੇਵਾ ਤੋਂ ਗੱਲ ਕਰੀਏ ਆਈ ਆ, ਤੇ ਅੱਜ ਵੀ ਦੀ ਘੜੀ ਜੇ ਵੀ ਦੁੱਧ ਇਹਦੇ ਕੋਲ ਗਿਆਰਾਂ ਸਾਢੇ ਗਿਆਰਾਂ ਕਿਲੋ ਦੁੱਧ ਤਿਆਰ ਆ।
ਹਾਂਜੀ।
ਪਰ ਜੇ ਕਿਤੇ ਸੇਵਾ ਵੰਡੇ ਵਾਲੇ ਥਾਂ ਚੱਲ ਗਈ, ਹੁਣ ਵੀ ਮੈਂ ਪੰਦਰਾਂ ਕਿਲੋ ਦੁੱਧ ਦਊਗੀ ਵੀਰ ਜੀ, ਜਿਹੜੀ ਜਿਹੜੀ ਗੱਲ ਕਰਨ ਵਾਲੀ ਦੀ।
ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਹੈ। ਹਾਂਜੀ। ਲੈ ਵੀਰ ਜੀ। ਤੇ ਜੇ ਇਹਦੇ ਮੁੱਲ ਦੀ ਗੱਲ ਕਰੀਏ ਤੇ?
ਮੁੱਲ ਵੀਰੇ ਅੱਜ ਦੇ ਘੜੀ 'ਚ ਇਹਨਾਂ ਦਾ ਕੋਈ ਕੀਮਤ ਵਾਲੀ ਗੱਲ ਨਹੀਂ ਆ। ਆਪਾਂ ਨੇ ਵੇਖ ਵੀਰੇ ਤੋਕੜਾਂ ਦੇ ਭਾਈ ਪਾਤੀਆਂ ਲਿਆ ਕੇ, ਜਿਹੜੀ ਗੱਲ ਕਰਨੇ, ਇਹ ਵੀ ਪਝੱਤਰ ਹਜ਼ਾਰ ਦੀ ਦੇ ਦਾਂਗੇ ਦੇ ਪਝੱਤਰ ਹਜ਼ਾਰ ਦੀ ਇਹ ਵੀ ਦੇ ਦਾਂਗੇ ਵੀ।
ਪਝੱਤਰ ਹਜ਼ਾਰ ਦੀ।
ਜਿਹੜੀ ਐਡੀ ਮੈਂ ਕੋਈ ਦਿੰਦਾ ਨਹੀਂ ਵੀਰੇ, ਦੱਸ ਜੇ ਕੋਈ ਵੀ ਕਹਿ ਦੇ ਐਡੀ ਐਡੀ ਕੋਠੇ ਜਿੱਡੀ ਮੈਂ ਦੇ ਦੇ, ਇਹ ਵੀ ਪਝੱਤਰ ਹਜ਼ਾਰ ਦੀ ਦੇ ਦਾਂਗੇ ਵੀਰੇ ਦੀ।
ਨਹੀਂ ਦਿੰਦਾ ਵੀਰ ਜੀ। ਤੋਕੜਾਂ ਦੇ ਭਾਅ ਬਿਲਕੁਲ ਹੀ ਆ ਗਏ।
ਹਾਂਜੀ ਹਾਂਜੀ ਵੀਰ ਜੀ ਦੀ।
ਹਾਂਜੀ। ਤੇ ਬਾਕੀ ਫੋਨ ਨੰਬਰ ਤੇ ਐਡਰੈਸ ਬੋਲ ਦਿਓ ਆਪਣਾ।
ਬਾਕੀ ਜ਼ਿਲ੍ਹਾ ਗੁਰਦਾਸਪੁਰ ਦੇ ਅਠਾਨਵੇਂ ਸੱਤ ਛੇ ਛੇ ਇੱਕ ਪੰਦਰਾਂ ਇੱਕ ਸਤਾਈ ਫੋਨ ਨੰਬਰ ਦੇ ਵੀਰ ਕਨੈਕਟ ਆਪਣਾ ਦੀਆਂ।
ਹਾਂਜੀ।
ਇਹਨਾਂ ਵੀ ਲਾਈਕ ਕਮੈਂਟ ਜ਼ਰੂਰ ਸ਼ੇਅਰ ਕਰੋ। ਜੇ ਵੀਰ ਭਰਾ ਨੇ ਵੀ ਤਾਜ਼ੀਆਂ ਲੈਣੀਆਂ, ਤਾਜ਼ੀਆਂ ਆਪਣੇ ਕੋਲ ਵੀਰ ਭਰਾ ਨੇ ਝੋਟੀਆਂ ਜਿੱਦਾਂ ਦੀਆਂ ਵੀ ਲੈਣੀਆਂ, ਦੋ ਲੱਖ ਤੋਂ ਲੈ ਕੇ ਐਟਮ ਦੇ ਛੇ ਸੱਤ ਲੱਖ ਤੱਕ ਮੈਂ ਆਪਣੇ ਕੋਲ ਪਹੁੰਚ ਚੁੱਕੀ ਹਾਂ।
ਹਾਂਜੀ।
ਐਟਮ ਦੇ ਤੀਹ ਮਈਆਂ ਪਹੁੰਚ ਗਈਆਂ ਆਪਣੇ ਫਾਰਮ ਤੇ ਇਹਦੀਆਂ।
ਠੀਕ ਹੈ ਜੀ।
ਤੇ ਜੇ ਗੱਲ ਕਰਦੇ ਆ, ਉਹ ਦਿਖਾਉਂਦੇ ਆ ਬੈਠੀਆਂ ਤੇਰੀਆਂ ਕਰਮਾਂ ਵਾਲੀਆਂ, ਬਰਾਂਡੇ ਮਤਲਬ ਵੀ ਪੂਰੇ ਫੁੱਲ ਹੈ, ਜਿਹੜੀ ਜਿਹੜੀ ਗੱਲ ਕਰਨਾ ਮਤਲਬ ਵੀ ਅੱਜ ਹੀ ਕੋ ਮਾਲ ਉਤਰਿਆ, ਕੋ ਦੋ ਤਿੰਨ ਦਿਨ ਉਤਰਿਆ, ਜਿਹੜੀ ਗੱਲ ਕਰਨ ਵਾਲੀ ਆ, ਮਤਲਬ ਸਾਰੇ ਹੀਰੇ ਉਤਰੇ।
ਫੁੱਲ ਕੀਤੇ ਬਰਾਂਡੇ ਪੂਰੇ। ਹਾਂਜੀ।
ਜਿੱਦਾਂ ਦੀ ਵੀ ਕਿਤੇ ਵਿਸ਼ਵਾਸ ਹੋਏ ਨਾ ਵੀਰ, ਮੈਂ ਵੀਹ ਕਿਲੋ ਵਾਲੀ ਵੀ ਲੈਣੀ ਆ, ਮੈਂ ਜਿੱਦਾਂ ਦੀ ਵੀ ਲੈਣੀ ਆ, ਤਾਂ ਆਪਣੇ ਕੋਲ ਸਾਰੀਆਂ ਕੁਆਲਟੀਆਂ ਮਿਲ ਸਕਦੀਆਂ ਵੀਰੇ।
ਹਾਂਜੀ। ਟੌਪ ਕਲਾਸ ਝੋਟੀਆਂ।
ਮਤਲਬ ਵੀ ਪ੍ਰਮਾਤਮਾ ਮਿਹਰ ਰੱਖੇ ਵੀਰੇ, ਜਿੱਦਾਂ ਦੇ ਕੋਈ ਹੀਰੇ ਕੋਈ ਚਾਹਵੇ ਉਦਾਂ ਦੇ ਆਪਣੇ ਹੀ ਹੀਰੇ ਮਿਲ ਸਕਦੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ। ਹਾਂਜੀ।
ਤੇ ਬਾਕੀ ਇਹਨਾਂ ਵੀ ਕਿ ਜੇ ਕਹਿ ਦਈਏ ਨਾ ਵੀਰੇ, ਅਸਲੀ ਪੁਰਜੇ ਆ ਸਾਰੇ ਹਰਿਆਣੇ ਦਾ, ਜਿਹੜੀ ਗੱਲ ਕਰਨ ਵਾਲੀ ਆ। ਕੋਈ ਇਹ ਨਹੀਂ ਵੀ ਕੋਈ ਇਹ ਨਹੀਂ ਖਾਸ ਹੋ ਸਕਦਾ ਵੀ ਇੱਕ ਦੋ ਪੰਜਾਬ ਦੇ ਵਿੱਚ ਫੜ ਕੇ ਬੱਧੇ ਹੋਣਗੇ, ਸਾਰੇ ਪੁਰਜੇ ਜਿੰਨੇ ਵੀ ਆ ਸਾਰੇ ਹਰਿਆਣੇ ਦੇ ਵੀਰੇ ਜਿਹੜੇ।
ਇੱਕ ਤੋਂ ਇੱਕ ਟੌਪ ਕਲਾਸ ਚੈਂਪੀਅਨ ਝੋਟੀਆਂ ਖਲੋਤੀਆਂ ਆਪਣੇ ਫਾਰਮ। ਹਾਂਜੀ ਹਾਂਜੀ ਹਾਂਜੀ। ਅਸਲ ਆ ਜਿੰਨੀਆਂ ਹੀ ਆ।
ਹਾਂਜੀ ਹਾਂਜੀ। ਤੇ ਬਾਕੀ ਜੇ ਬਾਹਰ ਦੀ ਗੱਲ ਕਰੀਏ, ਬਾਹਰ ਵੀ ਤੁਹਾਨੂੰ ਦਿਖਾ, ਅੰਦਰ ਵੀ ਦਿਖਾਉਂਦੇ ਆ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਬਾਕੀ ਪ੍ਰਮਾਤਮਾ ਮਤਲਬ ਜੇ ਬਾਹਰ ਅੰਦਰ ਵੀ ਬਾਹਰ ਵੀ ਮਾਲ ਖੜਾ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਪੂਰਾ ਮੇਲਾ ਹੀ ਲੱਗਾ ਹੈਗੇ।
ਹਾਂ, ਅੰਦਰ ਵੀ ਆਜੋ, ਦਿਖਾ ਦਿੰਦੇ ਵੀਰੇ ਦੀਆਂ। ਅੰਦਰ ਵੀ ਲੈ ਆਓ ਕੈਮਰਾ।
ਅੱਜ ਤੇ ਵੀਰ ਥੱਕੀਆਂ ਥੁੱਕੀਆਂ ਮਾਲ ਉਤਰਿਆ ਤੇ ਦੇ।
ਹਾਂਜੀ।
ਹਾਂਜੀ, ਮਾੜਾ ਵੀ ਸਾਰੀਆਂ ਮੈਂ ਲਾਸਿਆ ਵੀਰੇ, ਅਠਾਰਾਂ ਤੋਂ ਲੈ ਕੇ ਵੀਹ ਬਾਈ ਪਲੱਸ ਪਲੱਸ ਤੱਕ ਚੱਲਣਗੀਆਂ ਵੀਰੇ ਆਪਣੀਆਂ ਮਈਆਂ। ਕਈਆਂ ਮਈਆਂ ਥੱਲੇ ਤਿਆਰ ਹੈ, ਥੱਲੇ ਬਾਈ ਤੇ ਤੇਈ ਕਿਲੋ ਦੁੱਧ ਤਿਆਰ ਵੀ ਹੈਗਾ ਕੰਡੇ ਵਾਲਾ ਵੀਰ ਜੀ।
ਹਾਂਜੀ।
ਵੀਰ ਭਰਾ ਵੇਖਣ ਵਾਲੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਸਤਿ ਸ਼੍ਰੀ ਅਕਾਲ।